ਦੋਸਤੋ ਇਸ ਵੇਲੇ ਦੀ ਖਬਰ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਦੇ ਪਿੰਡ ਧੀਰਵਾਲ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਪਿਛਲੇ ਡੇਢ ਸਾਲ ਤੋਂ ਸਰਬੀਏ ਵਿੱਚ ਲਾਪਤਾ ਹੈ ਮੁਕੇਰੀਆਂ ਦਾ ਇੱਕ ਨੌਜਵਾਨ ਪਰਿਵਾਰ ਨੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਤੋਂ ਮਦਦ ਦੀ 구ਹਾਰ ਲਈ ਹੈ ਜ਼ਿਲ੍ਹਾ ਹੁਸ਼ਿਆਰਪੁਰ ਮੁਕੇਰੀਆਂ ਦਾ ਪਿੰਡ ਧੀਰਵਾਲ ਦਾ 34 ਸਾਲ ਦਾ ਨੌਜਵਾਨ ਪਿਛਲੇ ਡੇਢ ਸਾਲ ਤੋਂ ਵਿਦੇਸ਼ ਵਿੱਚ ਲਾਪਤਾ ਹੈ ਪਿੰਡ ਧੀਰੋਵਾਲ ਦਾ ਰਹਿਣ ਵਾਲਾ ਨੌਜਵਾਨ ਅਮਰੀਤ ਦਿੱਤਾ ਆਪਣੇ ਅਤੇ ਆਪਣੇ ਪਰਿਵਾਰ ਦਾ ਉਜਵਲ ਭਵਿੱਖ ਬਣਾਉਣ ਲਈ 4 ਸਤੰਬਰ 2023 ਨੂੰ ਫਰਾਂਸ ਲਈ ਆਪਣਾ ਦੇਸ਼ ਛੱਡ ਕੇ ਗਿਆ ਸੀ ਪਰ ਜਦੋਂ ਉਹ ਸਰਬੀਆ ਪਹੁੰਚਿਆ ਤਾਂ ਉੱਥੋਂ ਰਹਿਮੈਸੀ ਟੰਗ ਨਾਲ ਲਾਪਤਾ ਹੋ ਗਿਆ ਹੈ ਅਜੇ ਤੱਕ ਅਮਰੀਤ ਦਾ ਕੁਝ ਵੀ ਪਤਾ ਅਤੇ ਕਿਸ ਹਾਲਤ ਵਿੱਚ ਹੈ ਕੋਈ ਵੀ ਜਾਣਕਾਰੀ ਨਹੀਂ ਹੈ ਜਾਣਕਾਰੀ ਦਿੰਦਿਆਂ ਅਮਰੀਸ਼ দত্তਾਂ ਦੀ ਪਤਨੀ ਨੀਹਾ ਕੁਮਾਰੀ ਨੇ ਦੱਸਿਆ ਕਿ ਉਸਦੇ ਦੋ ਛੋਟੇ ਬੱਚੇ ਹਨ ਅਮਰੀਸ਼ ਘਰ ਦਾ ਇੱਕ ਲੋਤਾ ਕਮਾਉਣ ਵਾਲਾ ਵਿਅਕਤੀ ਸੀ ਜਦੋਂ ਉਹ 4 ਸਤੰਬਰ 2023 ਨੂੰ ਘਰੋਂ ਨਿਕਲਿਆ ਤਾਂ ਉਹ ਬਹੁਤ ਖੁਸ਼ ਸੀ ਅਮਰੀਸ਼ ਸਾਨੂੰ ਹਮੇਸ਼ਾ ਸਮੇਂ-ਸਮੇਂ ਤੇ ਫੋਨ ਕਰਕੇ ਦੱਸਦਾ ਰਹਿੰਦਾ ਸੀ ਕਿ ਹੁਣ ਉਹ ਕਿਸ ਦੇਸ਼ ਵਿੱਚ ਪਹੁੰਚ ਗਿਆ ਹੈ ਜਦੋਂ ਅਮਰੀਸ਼ ਸਰਬੀਆ ਪਹੁੰਚਿਆ ਤਾਂ ਉਸਨੇ 2 ਅਕਤੂਬਰ 2023 ਨੂੰ ਫੋਨ ਤੇ ਕਰਕੇ ਦੱਸਿਆ ਕਿ ਉਹ ਕੁਝ ਦਿਨ ਬਾਅਦ ਫਰਾਂਸ ਪਹੁੰਚ ਜਾਵੇਗਾ ਉਸ ਦਿਨ ਤੋਂ ਬਾਅਦ ਅਮਰੀਸ਼ ਦਾ ਕਦੇ ਵੀ ਫੋਨ ਨਹੀਂ ਆਇਆ ਅੱਜ ਤੱਕ ਪੂਰਾ ਪਰਿਵਾਰ ਉਸਦੇ ਫੋਨ ਦੀ ਉਡੀਕ ਕਰ ਰਿਹਾ ਹੈ ਨੇਹਣ ਦੱਸਿਆ ਕਿ ਅਮਰੀਸ਼ ਨੂੰ ਵਿਦੇਸ਼ ਭੇਜਣ ਲਈ ਵਾਲੇ ਟ੍ਰੈਵਲ ਏਜੰਟਾਂ ਤੇ ਸਾਡੇ ਕੋਲੋਂ 16 ਲੱਖ ਰੁਪਏ ਲਏ ਸਨ ਅਸੀਂ ਕਰਜ਼ਾ ਚੁੱਕ ਕੇ ਉਹਨਾਂ ਨੂੰ ਪੈਸੇ ਦਿੱਤੇ ਸਨ ਤੇ ਅਜੇ ਜਿਸ ਦਾ ਵਿਆਜ ਅਸੀਂ ਹੁਣ ਤੱਕ ਵੀ ਦੇ ਰਹੇ ਹਾਂ ਹੋਰ ਜਾਣਕਾਰ ਦਿੰਦੇ ਹੋਏ ਅਮਰੀਸ਼ ਦੇ ਪਿਤਾ ਬਲਦੇਵ ਸਿੰਘ ਕ੍ਰਿਸ਼ਨ ਨੇ ਦੱਸਿਆ ਕਿ ਅਸੀਂ ਟਰੈਵਲ ਏਜੰਟ ਖਿਲਾਫ ਇਸ ਮਾਮਲੇ ਦੀ ਸ਼ਿਕਾਇਤ ਐਸਐਸਪੀ ਹੁਸ਼ਿਆਰਪੁਰ ਜੀ ਨੂੰ ਵੀ ਦਿੱਤੀ ਹੈ ਜਿਸ ਦੇ ਨਤੀਜੇ ਵਜੋਂ ਉਕਤ ਚਾਰਾ ਏਜੰਟਾਂ ਖਿਲਾਫ ਐਫਆਰਆਈ ਹੋਣ ਦੇ ਬਾਵਜੂਦ ਵੀ ਏਜੰਟ ਅਜੇ ਤੱਕ ਫੜੇ ਨਹੀਂ ਗਏ ਹਨ ਅਮਰੀਸ਼ ਦੇ ਪਰਿਵਾਰ ਨੇ ਪੰਜਾਬ ਸਰਕਾਰ ਅਤੇ ਪਹਾੜ ਸਰਕਾਰ ਤੋਂ ਅਮਰੀਸ਼ ਨੂੰ ਲੱਭਣ ਅਤੇ ਉਸ ਨੂੰ ਸੁਰੱਖਿਤ ਭਾਰਤ ਵਾਪਸ ਲਿਆਉਣ ਲਈ ਮਦਦ ਦੀ ਅਪੀਲ ਕੀਤੀ ਹੈ। ਬਾਕੀ ਕੀ ਹੈ ਪੂਰਾ ਮਾਮਲਾ ਤੁਸੀਂ ਵੀ ਦੇਖੋ ਪੰਜਾਬ ਨੈਸ਼ਨ ਤੋਂ ਜਸਬੀਰ ਸਿੰਘ ਦੀ ਵਿਸ਼ੇਸ਼ ਰਿਪੋਰਟ। ਨੀਹਾ ਕਦੋਂ ਤੁਹਾਡੇ ਹਸਬੰਡ ਜਿਹੜੇ ਕਦੋਂ ਤੁਹਾਡਾ ਮੈਰਿਜ ਹੋਈ ਸੀ? ਮੇਰੀ 2012 ਵਿੱਚ। ਕਿਹੜੇ ਕੰਟਰੀ ਨੂੰ ਗਏ ਸੀ ਤੁਹਾਡੇ ਨਾਲ? ਫਰਾਂਸ ਗਏ ਸੀ ਪਰ ਇੱਥੋਂ 4 ਸਤੰਬਰ ਦੀ ਫਲਾਈਟ ਸਰਬੀਆ ਵਾਸਤੇ ਹੋਈ ਸੀ ਤੁਰਕੀ ਗਏ 4 ਸਤੰਬਰ ਨੂੰ। ਤੁਹਾਡੇ ਕਿੰਨੇ ਬੱਚੇ ਹਨ? 2 ਬੱਚੇ ਹਨ। ਫਕੀਰ ਵਰਤਵਾ ਦੇ ਹਸਬੰਦ ਨਾਲ ਤਾਂ ਦਿੱਕਤ ਵੀ ਬਣ ਗਈ ਸੀ 2 ਅਕਤੂਬਰ ਸਰਬੀਆ ਚ ਹੋਈ ਹੈ ਕੀ ਗੱਲਬਾਤ ਹੋਈ ਸੀ ਗੱਲਬਾਤ ਇਹੀ ਹੋਈ ਸੀ ਬੱਸ ਸੁਣਣ ਇਹੀ ਕਿਹਾ ਹੈ ਕਿ ਮੈਂ ਚਲ ਜਾਣਾ ਆ ਪਹੁੰਚ ਕੇ ਤੁਹਾਨੂੰ ਫੋਨ ਕਰਾਂਗਾ ਸਾਡੀ ਏਜੰਟਾਂ ਨੇ ਵੀ ਇਹੀ ਗੱਲ ਮੁਕਾਈ ਸੀ ਉਸ ਤੋਂ ਬਾਅਦ ਹਜੇ ਤੱਕ ਸਾਲ 1 ਸਾਲ 2 3 ਮਹੀਨੇ ਉੱਪਰ ਹੋ ਗਏ ਨਾ ਕੋਈ ਗੱਲ ਨਾ ਕੋਈ ਫੋਨ ਕੁਝ ਨਹੀਂ ਪਤਾ ਉਹਨਾਂ ਦਾ ਵੀ ਕਿੱਥੇ ਹੈ ਕਿੱਥੇ ਨਹੀਂ ਹੈ ਠੀਕ ਵੀ ਹੈ ਜਾਂ ਨਹੀਂ ਹੈ ਕੁਝ ਨਹੀਂ ਪਤਾ ਉਹ ਕੀ ਮੰਗ ਕੀ ਮੰਗ ਕਰਦੇ ਹੋ ਤੁਸੀਂ ਭਾਰਤ ਸਰਕਾਰ ਮੰਗੇ ਸਿਰਫ ਇੰਨੀ ਕਾ ਕਿ ਜਿੱਥੇ ਕਿਤੇ ਵੀ ਹੋਵੇ ਠੀਕ ਠਾਕ ਸਹੀ ਸਲਾਮਤ ਸਾਨੂੰ ਬਸ ਵਾਪਸ ਭੇਜਿਆ ਜਾਏ ਉਹਨਾਂ ਨੂੰ ਸੜੇ ਕੋਈ ਨਾ ਗੱਲ ਕਰਾਈ ਜਾਏ ਉਹਨੂੰ ਠੀਕ ਠਾਕ ਵਾਪਸ ਕਰ ਭੇਜਿਆ ਜਾਏ ਬਸ ਤੋਂ ਹੋ ਜਾਏ ਬਸ ਮਾਤਾ ਜੀ ਤੁਹਾਡੇ ਬੇਟੇ ਦਾ ਨਾਮ ਕੀ ਅਮਰਿਸ਼ ਦਿੱਤਾ ਤੁਹਾਡੀ ਆਪਣੇ ਬੇਟੇ ਨਾਲ ਆਖਰੀ ਵਾਰ ਕਦੋਂ ਗੱਲ ਹੋਈ ਸੀ ਦੋ ਕੁ ਮਹੀਨੇ ਇਹਹੀ ਗੱਲ ਹੋਈ ਸੀ ਬਸ ਕਹਿੰਨੇ ਮੈਂ ਠੀਕ ਠਾਕ ਹਾਂ ਮੈਂ ਚਾਬਰਾਤ ਨੂੰ ਚਲੇ ਜਾਣਾ ਦੋਸਤੋ ਬਾਅਦ ਫਿਰ ਕੋਈ ਸੰਪਰਕ ਨਹੀਂ ਹੋਇਆ ਕੋਈ ਸੰਪਰਕ ਨਹੀਂ ਹੋਇਆ ਅੱਜ ਕਿੰਨਾ ਸਮਾਂ ਹੋ ਗਿਆ ਬੇਟੇ ਨੂੰ ਲੱਗਦਾ ਉਸ ਇੱਕ ਸਾਲ ਤੇ ਤਿੰਨ ਮਹੀਨੇ ਹੋ ਗਏ ਜੇ ਤੁਸੀਂ ਇਸ ਮਾਮਲੇ 'ਚ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਮੈਂ ਬਹੁਤ ਸ਼ਿਕਾਇਤਾਂ ਕੀਤੀ ਕਿ ਕਿਸੇ ਸਾਡੀ ਪ੍ਰਿਆਦ ਨਹੀਂ ਸੁਣੀ ਹੁਣ ਕੀ ਮੰਗ ਕਰਦੇ ਹੋ ਤੁਸੀਂ ਮੈਂ ਮੰਗ ਕਰਦੇ ਮੇਰਾ ਬੱਚਾ ਜਿੱਥੇ ਵੀ ਹੈ ਠੀਕ ਠਾਕ ਹੈ ਮੈਨੂੰ ਵਾਪਸ ਭੇਜਿਓ ਕਿਹੜੇ ਪਿੰਡਾ ਕਹਿੰਦਾ ਪਿੰਡ ਧੀਰਵਾਲ ਜਲਦੀਪ ਜੀ ਆਪਣੇ ਬੇਟੇ ਬਾਰੇ ਦੱਸੋ ਕੀ ਬੇਟਾ ਕਿੱਦਾਂ ਲਾਪਤਾ ਹੋਇਆ ਕਦੋਂ ਗਿਆ ਸੀ ਕਿੱਦਾਂ ਵੇਚਿਆ ਸੀ ਮੈਂ ਉਹ ਪੱਲਾ ਜਾਂ ਟਣ ਸਾਨੂੰ ਕਿਹਾ ਵੀ ਅਸੀਂ ਤਾਂ ਸਿੱਧੇ ਵੇਚਾਂਗੇ ਅਸੀਂ 1 ਨੰਬਰ ਤੇ 2 ਨੰਬਰ ਦਾ ਕੰਮ ਨਹੀਂ ਹੈ ਤੇ ਇਹਨਾਂ ਨੇ ਤੁਰਕੀ ਲੈ ਗਏ ਤੇ ਤੁਰਕੀ ਤੋਂ ਗਾਂ ਤੋੜ ਕੇ ਖੜਿਆ ਤੇ ਸਰਵਿਆ ਦੇ ਵਿੱਚ ਗੱਲ ਜਿਹੜੀ ਹੋਈ ਆ ਉਸ ਤੋਂ ਬਾਅਦ ਸਾਡੇ ਨਾਲ ਕੋਈ ਗੱਲ ਨਹੀਂ ਹੋਈ ਏਜੰਟਾਂ ਨੇ ਸਾਡੇ ਨਾਲ ਪੈਸੇ ਵੀ ਵਾਧੂ ਲੈਨੇ ਤੇ ਧੋਖਾ ਕੀਤਾ ਕਿੰਨੇ ਪੈਸੇ ਦਿੱਤੇ ਕਿੰਨਾ ਹੱਬੇ ਕਿੰਨਾ 16 ਲੱਖ ਲਿਆ ਤੇ ਬਾਕੀ ਡੋਂਕਰਾਂ ਨੂੰ ਵੀ ਦਵਾਇਆ ਇਹਨਾਂ ਨੇ ਕੀ ਕਰਦੇ ਤੁਸੀਂ ਹੁਣ ਤਾਂ ਘਰ ਦਾ ਕੰਮ ਹੀ ਕਰੀਦਾ ਤੇ ਪੈਸੇ ਕਰਜ਼ਾ ਚੁੱਕ ਕੇ ਭੇਜਿਆ ਸਰ ਹਾਂ ਜੀ ਸਾਰਾ ਕਰਜ਼ਾ ਚੁੱਕ ਕੇ ਭੇਜਿਆ ਸੀ ਸਾਡੀ ਤਾਂ ਮੰਗ ਇਹ ਆ ਵੀ ਬੱਚਾ ਸਾਡਾ ਸਹੀ ਸਲਾਮਤ ਘਰ ਆ ਜਾਵੇ ਜਿੱਥੇ ਵੀ ਹੈ ਉਹ ਘਰ ਤੇ ਸਹੀ ਸਲਾਮਤ ਆ ਜਾਵੇ ਅਸੀਂ ਸਰਕਾਰ ਕੋਲੋਂ ਮੰਗ ਇਹੀ ਕਰਦੇ ਆ ਛੋਟਾ ਭਰਾ ਜੀ ਸਹੀ ਦੱਸੋ ਕਿ ਉਹਦਾ ਜਦੋਂ ਤੁਸੀਂ ਬਾਹਰ ਭੇਜਿਆ ਸੀਗਾ ਕਿੰਨਾ ਪੈਸੇ ਮੁਕਾਏ ਸੀ ਜਾਂ ਕਿਸ ਤਰ੍ਹਾਂ ਦਾ ਮਾਮਲਾ ਹੋਇਆ ਸਰਕੇ ਜੈਂਟਾ ਨਾਲ 16 ਲੱਖ ਚ ਗੱਲ ਹੋਈ ਸੀ ਤੇ ਡਾਇਰੈਕਟ ਦੀ ਗੱਲ ਹੋਈ ਡਾਇਰੈਕਟ ਫਰਾਂਸ ਪਜਾਮਾ ਗਿਆ ਉਹਨਾਂ ਨੇ ਕੀ ਕੀਤਾ ਹੈ ਤੁਰਕੀ ਤੱਕ ਲੈ ਕੇ ਡਾਇਰੈਕਟ ਗਿਆ ਉਸ ਤੋਂ ਬਾਅਦ ਉਹਨਾਂ ਨੇ ਡੁੰਕੀ ਲਵਾ ਕੇ ਸਰਬੀਆ ਤੱਕ ਸਾਡਾ 2 ਅਕਤੂਬਰ ਦੇ ਲੰਮਸ਼ਾਂ ਗੱਲ ਹੋਈ ਆ ਉਸ ਤੋਂ ਬਾਅਦ ਮੇਰੇ ਭਰਾ ਨਾਲ ਮੇਰੀ ਕੋਈ ਗੱਲਬਾਤ ਨਹੀਂ ਹੋਈ ਤੇ ਅਸੀਂ ਜਿੰਨੀ ਹੋ ਸਕੇ ਮਤਲਬ ਕੋਸ਼ਿਸ਼ ਕੀਤੀ ਪ੍ਰਸ਼ਾਸਨ ਤੱਕ ਪਹੁੰਚ ਕਰਨ ਦੀ ਪੁਲਿਸ ਦਾ ਪਰਚਾ ਵੀ ਹੋਇਆ ਜੀ 7 15 ਜੁਲਾਈ ਦਾ ਪਰਚਾ ਹੋ ਚੁੱਕਾ ਜੀ ਪਰ ਕੋਈ ਕਾਰਵਾਈ ਨਹੀਂ ਸਾਨੂੰ ਮਤਲਬ ਕੋਈ ਰਿਜ਼ਲਟ ਨਹੀਂ ਮਿਲਿਆ ਕਿ ਉਸ ਪਰਚੇ ਦਾ ਕੋਈ ਨਤੀਜਾ ਸਾਨੂੰ ਹਜ ਤੱਕ ਕੋਈ ਨਜ਼ਰ ਨਹੀਂ ਆ ਰਿਹਾ ਅਸੀਂ ਪ੍ਰਸ਼ਾਸਨ ਅਗੇ ਹੀ ਮੰਗ ਕਰਦੇ ਆ ਕਿ ਉਹਨਾਂ ਏਜੰਟਾਂ ਤੇ ਵੀ ਨਾਥ ਪਾਈ ਜਾਵੇ ਜੋ ਉਹ ਉਹ ਕਰਾਇਮ ਕਰਕੇ ਵੀ ਘੁਮ ਰਿਹਾ ਤੇ ਅਸੀਂ ਇੰਨੇ ਮੁਸ਼ਕਿਲ ਦੇ ਹਾਲਾਤਾਂ ਵਿੱਚ ਵੀ ਇੰਨਾ ਲੋਨ ਲਿਆ ਸਾਰਾ ਲੋਨ ਹੀ ਹੈ ਜੀ ਸਾਡਾ ਤੇ ਅਸੀਂ 3 ਲੱਖੋਂ ਤੱਕ ਵਿਆਜ ਪਰ ਚੁੱਕੇ ਆ ਜੀ ਤੇ ਅਸੀਂ ਮੰਗ ਇਹੀ ਕਰਦੇ ਪ੍ਰਸ਼ਾਸਨ ਤੋਂ ਕਿ ਜਲਦੀ ਜਲਦੀ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਸਾਡਾ ਭਰਾ ਘਰ ਤੱਕ ਪਹੁੰਚਾਇਆ ਜਾਵੇ ਤੁਹਾਡੇ ਬ੍ਰਦਰ ਜੀ ਕਿੰਨੇ ਬੱਚੇ ਦੋ ਬੱਚੇ ਆ ਛੋਟੇ ਛੋਟੇ ਬੱਚੇ ਆ ਜੀ ਕਾ ਕੂਜ਼ਾਰਾ ਕਿਸਦਾ ਸਰਕਾਰ ਦਾ ਜਰਾ ਬੜੀ ਹਾਲਾਤ ਮੁਸ਼ਕਲ ਹੈ ਜੀ ਬਹੁਤ ਜ਼ਿਆਦਾ ਹਾਲਾਤ ਮੁਸ਼ਕਲ ਹੈ ਇਹ ਦੱਸ ਨਹੀਂ ਸਕਦੇ ਸਰਕਾਰ ਨੂੰ ਕਿ ਅਸੀਂ ਕਿਹ ਤਰ੍ਹਾਂ ਦਿਨ ਬਸਰ ਕਰ ਰਹੇ ਹਾਂ ਜੀ ਬਹੁਤ ਔਖੇ ਕੀ ਤੁਹਾਡੀ ਪ੍ਰਯਾਦ ਸਰਕਾਰ ਪ੍ਰਯਾਦ ਇਹ ਕਿ ਅਸੀਂ ਸਰਕਾਰ ਅੱਗੇ ਇਹ ਹੀ ਕਰਦੇ ਆ ਕਿ ਸਾਡਾ ਸਾਨੂੰ ਇਨਸਾਫ ਵੀ ਦਵਾਇਆ ਜਾਏ ਤੇ ਮੇਰੇ ਪਰ ਆ ਛੇਤੀ ਦੇ ਸਾਡੇ ਜਿੱਥੇ ਵੀ ਹੈ ਜੇ ਸਲਾਤਾਚ ਵੀ ਹੈ ਉਹਨੂੰ ਵਾਪਸ ਇੰਡੀਆ ਭੇਜਿਆ ਜਾਏ ਸਾਡੀ ਇਹ ਹੀ ਹੱਥ ਜੋੜ ਕੇ ਬੇਨਤੀ ਸਰਕਾਰ ਅਗੇ